ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਤੇ ਬਹੁਤ ਸਾਰੇ ਜਿਹੜੇ ਮੇਰੇ ਕਿਸਾਨ ਭਰਾ ਇਹ ਸੋਚ ਰਹੇ ਆ ਵੀ ਜਿਹੜੀ ਸਪਰੇਅ ਕਰੀਏ ਜਾਂ ਨਾ ਕਰੀਏ, ਤੇ ਜਿਹੜੀ ਹੁਣ ਜਿਹੜਾ ਮੈਂ ਉਹਨਾਂ ਨੂੰ ਇਹੀ ਰਾਏ ਦਊਂਗਾ ਵੀ ਜਿਹੜੀ ਉਹ ਸਪਰੇਅ ਕਰਨ ਦੀ ਸੋਚ ਰਹੇ ਉਹ ਰੁਕ ਜਾਓ, ਕਿਉਂਕਿ ਤੁਹਾਡੀ ਜਿਹੜੀ ਇੱਕ ਸਪਰੇਅ ਕੁਦਰਤ ਨੇ ਜਿਹੜੀ ਰੱਬ ਨੇ ਉਹ ਬਚਾ ਦਿੱਤੀ ਆ। ਕਿਉਂ ਬਚਾਤੀ, ਉਹਦੇ ਬਾਰੇ ਆਪਾਂ ਹੁਣ ਗੱਲ ਕਰਾਂਗੇ। ਕਿਉਂਕਿ ਇਹ ਜਿਹੜਾ ਮੀਂਹ ਪਿਆ, ਇਹਦੇ ਮੀਂਹ ਨਾਲ ਜਿਹੜਾ ਗੋਭ ਦਾ ਹਮਲਾ ਸੀਗਾ, ਉਹ 'ਤੇ ਇੱਕ ਵਾਰੀ ਰੋਕ ਲੱਗ ਚੁੱਕੀ ਆ। ਕਿਉਂਕਿ ਜਿਹੜਾ ਤਕਰੀਬਨ ਜਿਨ੍ਹਾਂ ਦੇ ਪਾਣੀ ਤਾਂ ਗੋਭ ਤਿੱਕਰ ਆ, ਇੰਨਾ ਇੰਨਾ ਪਾਣੀ ਆ, ਉਹਨਾਂ ਦਾ ਜਿਹੜਾ ਜਮਾਂ ਹੀ ਖਤਮ ਹੋ ਗਈ ਨਾ ਗੋਭ ਵਾਲੀ ਸੁੰਡੀ। ਪਰ ਜਿਹੜੇ ਕਿਸਾਨ ਭਰਾ ਸੋਚ ਰਹੇ ਆ ਵੀ ਉਹਨਾਂ ਦੇ ਜਿਹੜੀ ਗੋਭ ਵਾਲੀ ਸੁੰਡੀ ਦਾ ਹਮਲਾ ਸੀ, ਉਹ ਇੱਕ ਵਾਰੀ ਹਮਲਾ ਜ਼ਰੂਰ ਹੋਇਆ, ਪਰ ਉਹ ਉੱਥੇ ਹੀ ਰੁਕ ਗਿਆ ਮੀਂਹ ਕਰਕੇ, ਤੇ ਨਾ ਹੀ ਉਹ ਅੱਗੇ ਜਿਹੜਾ ਉਹ ਵਧੇਗਾ। ਉਹ ਜਿਹੜੇ ਬੂਟੇ ਨੂੰ ਉਹਨੇ ਕੱਟਤਾ, ਭਾਵੇਂ ਤੁਸੀਂ ਸਪਰੇਅ ਕਰ ਦਿਓ, ਉਹਦਾ ਕੋਈ ਹੱਲ ਨਹੀਂ। ਪਰ ਜਿਹੜਾ ਉਹ ਅੱਗੇ ਵਧਣ ਦਾ ਹੁਣ ਕੋਈ ਵੀ ਉਹ 'ਚ ਬਈ ਉਹ ਅੱਗੇ ਨਹੀਂ ਵਧੂਗਾ ਹੁਣ ਉਹ। ਤੇ ਇਸ ਕਰਕੇ ਮੇਰੇ ਕਿਸਾਨ ਭਰਾਵਾਂ ਨੂੰ ਇਹੀ ਰਾਏ ਆ ਬਈ ਜਿਹੜੀ ਉਹ ਸਪਰੇਅ ਲਿਆਈ ਬੈਠੇ ਆ ਜਾਂ ਲੈ ਕੇ ਆਉਣੀ ਆ, ਉਹ ਅਜੇ ਰੁਕ ਜਾਓ, ਹਜੇ ਤੁਸੀਂ 10-15 ਦਿਨ, ਕਿਉਂਕਿ ਜਿਹੜੇ ਅੱਗੇ ਆਉਣ ਵਾਲੇ ਦਿਨਾਂ 'ਚ ਵੀ ਜਿਹੜਾ ਮੀਂਹ ਬਾਰਿਸ਼ ਜਿਹੜੀ ਉਹ ਦੱਸੀ ਹੋਈ ਆ, ਤੇ ਤੁਹਾਡਾ ਕੁਦਰਤ ਨੇ ਇੱਕ ਵਾਰੀ ਤੁਹਾਡਾ ਜਿਹੜੀ ਇੱਕ ਸਪਰੇਅ ਜਿਹੜੀ ਉਹ ਬਚਾ ਦਿੱਤੀ ਆ। ਤੇ ਐਵੇਂ ਕਿਸੇ ਪਿੱਛੇ ਲੱਗ ਕੇ ਜਾਂ ਉਹਨੇ ਸਪਰੇਅ ਕਰਤੀ, ਇਹਨੇ ਕਰਤੀ, ਐਵੇਂ ਕਿਸੇ ਪਿੱਛੇ ਲੱਗ ਕੇ ਤੁਸੀਂ ਜਿਹੜੀ ਉਹ ਸਪਰੇਅ ਨਾ ਕਰਿਓ। ਤੇ ਧੰਨਵਾਦ, ਜੇ ਵੀਡੀਓ ਚੰਗੀ ਲੱਗੀ ਤਾਂ ਧੰਨਵਾਦ। ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਜੋ ਜਿਹੜੇ ਹੋਰ ਕਿਸਾਨ ਭਰਾ ਕਿਸੇ ਪਿੱਛੇ ਲੱਗ ਕੇ ਜਿਹੜੀ ਸਪਰੇਅ ਕਰਨ ਦੀ ਸੋਚ ਰਹੇ ਆ ਤੇ ਉਹ ਅਜੇ ਰੁਕ ਜਾਣ। ਤੇ ਧੰਨਵਾਦ ਜੀ।